ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੰਖੇਪ ਜੀਵਨ ਦੀਆਂ ਸਾਖੀਆਂ ਸੁਣਾਵਾਂਗੀ। ਗੁਰੂ ਜੀ ਨੇ ਵਲੀ ਕੰਧਾਰੀ ਦਾ ਹੰਕਾਰ ਤੋੜਿਆ ਅਤੇ ਗੁਰੂ ਜੀ ਦਾ ਕੌਡੇ ਨੂੰ ਉਪਦੇਸ਼। ਗੁਰੂ ਜੀ ਨੇ ਵਲੀ ਕੰਧਾਰੀ ਦਾ ਹੰਕਾਰ ਤੋੜਿਆ। ਦੁਨੀਆ ਤਾਰਦੇ ਤਾਰਦੇ ਜਦੋਂ ਆਪ ਹਸਨ ਅਬਦਾਲ ਪੁੱਜੇ ਤਾਂ ਮਰਦਾਨੇ ਨੇ ਕਿਹਾ ਕਿ ਮਹਾਰਾਜ, ਮੈਨੂੰ ਤ੍ਰੇਹ ਨੇ ਬਹੁਤ ਸਤਾਇਆ ਹੈ। ਆਪ ਨੇ ਉਸ ਨੂੰ ਕਿਹਾ ਕਿ ਪਹਾੜ ਦੇ ਉੱਤੇ ਚਲਾ ਜਾ, ਉੱਥੇ ਵਲੀ ਕੰਧਾਰੀ ਬੈਠਾ ਹੈ, ਉਸ ਨੂੰ ਕਹੋ ਕਿ ਪਾਣੀ ਪਿਆ ਦੇਵੇ। ਜਦੋਂ ਮਰਦਾਨਾ ਉੱਪਰ ਗਿਆ ਤੇ ਉਸ ਦੱਸਿਆ, ਮੈਂ ਗੁਰੂ ਨਾਨਕ ਦਾ ਸੇਵਕ ਹਾਂ, ਮੈਨੂੰ ਪਾਣੀ ਪਿਆ ਦਿਓ, ਤਾਂ ਵਲੀ ਕੰਧਾਰੀ ਖਿਝ ਗਿਆ ਕਿ ਮੋਮਨ ਹੋ ਕੇ ਹਿੰਦੂ ਨੂੰ ਪੀਰ ਮੰਨਦਾ ਏਂ। ਉਸ ਨੇ ਪਾਣੀ ਨਾ ਪਿਆਇਆ ਤੇ ਮਰਦਾਨਾ ਪਿਆਸਾ ਹੀ ਵਾਪਿਸ ਆ ਗਿਆ। ਇਸੇ ਤਰ੍ਹਾਂ ਆਪ ਨੇ ਮਰਦਾਨੇ ਨੂੰ ਤਿੰਨ ਵਾਰ ਉੱਪਰ ਭੇਜਿਆ। ਜਦ ਵਲੀ ਨਾ ਮੰਨਿਆ ਤਾਂ ਆਪ ਨੇ ਆਪਣੀ ਨੂਰੀ ਨਜ਼ਰ ਕਰਕੇ ਉਸ ਦਾ ਸਾਰਾ ਪਾਣੀ ਹੇਠਾਂ ਖਿੱਚ ਲਿਆ ਤੇ ਮਰਦਾਨੇ ਨੂੰ ਕਿਹਾ, ਰੱਜ-ਰੱਜ ਕੇ ਪੀ ਤੇ ਇਸ਼ਨਾਨ ਕਰ। ਮਰਦਾਨਾ ਬਹੁਤ ਖੁਸ਼ ਹੋਇਆ। ਵਲੀ ਨੇ ਗੁੱਸੇ ਨਾਲ ਬੜਾ ਵੱਡਾ ਪੱਥਰ ਆਪ ਉੱਤੇ ਰੇੜ੍ਹ ਦਿੱਤਾ, ਜਿਸ ਨੂੰ ਆਪ ਨੇ ਪੰਜਾ ਲਾ ਕੇ ਡੱਕ ਦਿੱਤਾ। ਇਹ ਕੌਤਕ ਵੇਖ ਕੇ ਕੰਧਾਰੀ ਆਪ ਦੇ ਚਰਨਾਂ 'ਤੇ ਢਹਿ ਪਿਆ ਤੇ ਸੇਵਕ ਬਣ ਗਿਆ। ਉਸ ਥਾਂ ਨੂੰ ਅੱਜ ਪੰਜਾ ਸਾਹਿਬ ਕਿਹਾ ਜਾਂਦਾ ਹੈ, ਜੋ ਕਿ ਗੁਰਦੁਆਰਾ ਪੰਜਾ ਸਾਹਿਬ ਦੇ ਨਾਂ ਨਾਲ ਪ੍ਰਸਿੱਧ ਹੈ ਅਤੇ ਪਾਕਿਸਤਾਨ ਵਿੱਚ ਆ ਗਿਆ ਹੈ। ਗੁਰੂ ਜੀ ਦਾ ਕੌਡੇ ਨੂੰ ਉਪਦੇਸ਼। ਇਸੇ ਤਰ੍ਹਾਂ ਗੁਰੂ ਮਹਾਰਾਜ ਜਗਤ ਦਾ ਉਧਾਰ ਕਰਦੇ ਬੰਗਾਲ ਦੇ ਜੰਗਲਾਂ ਵਿੱਚ ਪੁੱਜ ਗਏ। ਉੱਥੇ ਮਰਦਾਨਾ ਛਿੱਤਾ ਹੋ ਗਿਆ ਤੇ ਕਹਿਣ ਲੱਗਾ, ਮੈਨੂੰ ਭੁੱਖ ਲੱਗੀ ਹੈ। ਰਬਾਬ ਸੁੱਟ ਕੇ ਉੱਥੋਂ ਤੁਰ ਪਿਆ। ਆਪ ਆਵਾਜ਼ਾਂ ਮਾਰਦੇ ਰਹੇ, ਪਰ ਉਸ ਇੱਕ ਨਾ ਸੁਣੀ। ਜਦ 2-3 ਮੀਲ ਦੀ ਵਿੱਥ 'ਤੇ ਗਿਆ ਤਾਂ ਇੱਕ ਰਾਖਸ਼, ਜਿਸ ਦਾ ਨਾਂ ਕੌਡਾ ਸੀ, ਨੇ ਮਰਦਾਨੇ ਨੂੰ ਫੜ ਲਿਆ ਤੇ ਉਸ ਨੂੰ ਲੁਕੋ ਕੇ ਚੁੱਕ ਕੇ ਆਪਣੇ ਘਰ ਲੈ ਗਿਆ। ਜਦੋਂ ਕੌਡੇ ਨੇ ਮਰਦਾਨੇ ਨੂੰ ਤੱਤੇ ਤੇਲ ਵਿੱਚ ਤਲਣ ਦੀ ਤਿਆਰੀ ਕੀਤੀ ਤਾਂ ਮਰਦਾਨੇ ਨੇ ਆਪ ਨੂੰ ਇੱਕ ਮਨ ਹੋ ਕੇ ਯਾਦ ਕੀਤਾ। ਆਪ ਯਾਰ ਦਾ ਯਾਰਾਨਾ ਪਾਲਣ ਲਈ ਫੌਰਨ ਪਵਨ ਰੂਪ ਹੋ ਕੇ ਉਸ ਕੋਲ ਜਾ ਪੁੱਜੇ ਤੇ ਸਤਿ ਕਰਤਾਰ ਦੀ ਆਵਾਜ਼ ਕੀਤੀ। ਤਪਦਾ ਕੜਾਹਾ ਠੰਡਾ ਠਾਰ ਹੋ ਗਿਆ। ਇਹ ਕੌਤਕ ਵੇਖ ਕੇ ਕੌਡਾ ਗੁਰੂ ਜੀ ਦੇ ਚਰਨਾਂ 'ਤੇ ਢਹਿ ਗਿਆ। ਆਪ ਨੇ ਉਸ ਨੂੰ ਸੱਚਾ ਉਪਦੇਸ਼ ਦੇ ਕੇ ਜਨਮ ਮਰਨ ਤੋਂ ਰਹਿਤ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਅੱਜ ਦੀਆਂ ਸਾਡੀਆਂ ਦੋ ਛੋਟੀਆਂ-ਛੋਟੀਆਂ ਸਾਖੀਆਂ। ਗੁਰੂ ਜੀ ਨੇ ਵਲੀ ਕੰਧਾਰੀ ਦਾ ਹੰਕਾਰ ਤੋੜਿਆ ਤੇ ਗੁਰੂ ਜੀ ਦਾ ਕੌਡੇ ਨੂੰ ਉਪਦੇਸ਼। ਇਸ ਤਰ੍ਹਾਂ ਹੀ ਅਸੀਂ ਇੱਕ ਹੋਰ ਸਾਖੀ ਲੈ ਕੇ ਆਵਾਂਗੇ, ਹਮਜ਼ਾ ਗੌਸ ਦੀ ਸਾਖੀ। ਧੰਨਵਾਦ।